ਹਾਂਜੀ, ਮੈਂ ਡਾਕਟਰ ਦਵਿੰਦਰ ਕੁਮਾਰ, ਮੈਡੀਕਲ ਅਫਸਰ, ਸਰਕਾਰੀ ਹਸਪੀਟਲ ਸਮਰਾਲਾ ਤੋਂ।
ਸਰ, ਇੱਕ ਸੁਸਾਈਡ ਕੇਸ ਆਇਆ, ਕੀ ਮਾਮਲਾ?
ਹਾਂਜੀ, ਇੱਕ ਪੇਸ਼ੈਂਟ ਲਿਆਂਦਾ ਗਿਆ ਪੁਲਿਸ, ਡੈੱਡ ਬੋਡੀ ਲਿਆਂਦੀ ਗਈ ਹੈ ਪੁਲਿਸ ਵੱਲੋਂ। ਕਰਨ ਨਾਮ ਦਾ ਬੰਦਾ ਹੈ ਤੇ ਚੌਵੀ ਸਾਲ ਉਮਰ ਹੈ ਇਹਦੀ ਤੇ ਵਾਲਮੀਕੀ ਮੰਦਿਰ ਦੇ ਕੋਲ ਰਹਿੰਦਾ ਹੈ ਕਿਤੇ ਤੇ ਹੈਂਗਿੰਗ ਕੀਤੀ ਇਹਨੇ, ਮਤਲਬ ਫਾਹਾ ਲਾਇਆ।
ਅਹ ਕਿੰਨੇ ਕੁ ਵਜੇ ਦਾ ਵਾਕਿਆ ਲੱਗ ਰਿਹਾ ਹੈ?
ਇਹ ਜੋ ਇਹਨਾਂ ਨੇ ਦੱਸਿਆ ਹੈ, ਹੁਣ ਤਾਜ਼ਾ ਹੀ ਕੀਤਾ ਹੈ।
ਸਰ, ਕਿੰਨੀ ਏਜ ਦੱਸੀ ਸੀ?
ਇਹਦੀ ਅਰਾਊਂਡ ਚੌਵੀ ਸਾਲ ਉਮਰ ਹੈ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਸਰ, ਸੁਸਾਈਡ ਵਾਲਾ ਇੱਕ ਕੇਸ ਹੈਗਾ, ਕੀ ਹੈਗਾ?
ਸਰ, ਮੁੰਡਾ ਕੈਫੇ 'ਚ ਕੰਮ ਕਰਦਾ ਸੀਗਾ, ਦੋ ਤਿੰਨ ਮਹੀਨੇ ਹੋ ਗਏ ਸਾਡੇ ਕੋਲ ਲੱਗੇ ਨੂੰ, ਤੇ ਇਹਦੀ ਮਿਸੀ ਨਾਲ ਡਿਸਪਿਊਟ ਚੱਲਦਾ, ਕਾਫੀ ਦਾ ਝਗੜਾ ਚੱਲਦਾ ਸੀਗਾ। ਤਿੰਨ ਕੁ ਦਿਨ ਹੋਏ ਸਾਨੂੰ ਛੱਡ ਕੇ ਆਪਣੀ ਘਰ ਵਾਲੀ ਨੂੰ ਇਹ। ਤੇ ਉੱਥੇ ਆ ਕੇ ਬਸ ਗੱਲਬਾਤ ਕਰਦਾ, ਕੰਮ ਤਾਂ ਘਰੇ ਕਰਦਾ ਸੀ, ਘੱਟ ਕਰਦਾ ਸੀਗਾ, ਗੱਲਾਂ ਬਾਤਾਂ ਲੜਾਈ ਝਗੜੇ ਕਰਦਾ ਰਹਿੰਦਾ ਸੀਗਾ। ਅਸੀਂ ਸਮਝਾਇਆ ਭਾਈ ਰਹਿਣ ਦੇ, ਪਰਿਵਾਰ ਦਾ ਤੇਰਾ ਪਰਿਵਾਰ ਨੂੰ ਸਹੀ ਤਰੀਕੇ ਨਾਲ ਹੈਂਡਲ ਕਰ ਲਾ ਆਪਣੇ ਨੂੰ। ਤੇ ਅੱਜ ਪਤਾ ਲੱਗਿਆ ਵੀ ਇਹਨੇ
ਕਿੰਨੇ ਕੁ ਵਜੇ ਦੀ ਘਟਨਾ ਜੀ, ਤੁਹਾਨੂੰ ਕਦੋਂ ਇਤਲਾਹ ਮਿਲੀ?
ਕੋਈ ਮੈਨੂੰ ਚਾਰ ਕੋਈ ਪਤਾ ਲੱਗੇ ਸਵਾ ਚਾਰ ਸਾਢੇ ਚਾਰ ਲਗਭਗ।
ਕਿੰਨੀ ਕੀ ਉਮਰ ਲੱਗਦੀ ਹੈ ਜੀ ਮੁੰਡੇ ਦੀ?
ਉਹ ਹੈਗੀ ਹੈ ਚੌਵੀ ਪੱਚੀ ਸਾਲ ਦੀ।
ਕੀ ਨਾਮ ਕੀ ਹੈ ਇਹਦਾ ਜੀ?
ਇਹਦਾ ਕਰ
ਇਹ ਸਰ ਉਹਦੇ ਇਕੱਲਾ ਰਹਿ ਰਿਹਾ ਸੀਗਾ ਜਾਂ ਪਰਿਵਾਰ ਨਾਲ?
ਇਹ ਪਹਿਲਾਂ ਪਰਿਵਾਰ ਨਾਲ ਰਹਿੰਦਾ ਸੀਗਾ, ਹੁਣ ਤਿੰਨ ਚਾਰ ਦਿਨ ਹੋ ਗਏ ਛੱਡ ਗਿਆ ਘਰ ਵਾਲੀ ਨੂੰ ਆਪਣੀ ਨੂੰ। ਤੇ ਅੱਜ ਕਹਿੰਦੇ ਅਹ, ਹੁਣ ਤੇ ਗੱਲ ਹੋਈ ਇਹਦੇ ਨਾਲ ਘਰ ਵਾਲਿਆਂ ਨਾਲ, ਪਰ ਦੇਖਦੇ ਹੁਣ ਕੀ ਕਹਿੰਦੇ ਅੱਗੇ ਕਾਰਵਾਈ ਕਰੀ।
ਪਿਛੋਕੜ ਕਿੱਥੇ ਦਾ ਹੈਗਾ ਜੀ ਉਹ?
ਹਰਿਆਣਾ ਦੱਸਦੇ ਆ ਜੀ।
ਤੁਸੀਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰ ਲਈ, ਦੱਸ
ਹੋਊਗੀ, ਹੁਣ ਦੇਖਦੇ ਹਾਂ ਜੀ। ਪਹਿਲਾਂ ਤਾਂ ਕੁੜੀ ਇੱਥੇ ਜਾਂਦੀ ਸੀ, ਨਾਲੇ ਇਹਦੀ ਘਰ ਗਈ ਸੀ।
ਮੇਰਾ ਨਾਮ ਅਵਤਾਰ ਐਸ ਸੀ ਥਾਣੇ ਸਮਰਾਲੇ ਤੋਂ।
ਅਹ ਕੀ ਮਾਮਲਾ ਜੀ ਜਿਹੜਾ ਸੁਸਾਈਡ ਦਾ ਹੈ?
ਇਹ ਕੈਫੇ 'ਚ ਲੜਕਾ ਕੰਮ ਕਰਦਾ ਸੀ, ਇਹਦੀ ਉਮਰ ਕਰੀਬ ਚੌਵੀ ਸਾਲ ਹੈ, ਕਰਨੀ ਦਾ ਨਾਂ ਹੈ। ਇਹ ਇੱਥੇ ਕਿਰਾਏ ਤੇ ਰਹਿ- ਇਹ ਆਪਣੇ ਰਹਿੰਦਾ ਸੀਗਾ ਜੀ। ਤੇ ਜਦੋਂ ਸਾਨੂੰ ਅੱਜ ਪਤਾ ਲੱਗਿਆ, ਅਸੀਂ ਮੌਕੇ ਤੇ ਗਏ ਸੀਗੇ ਜੀ। ਇਹਨੇ ਹੈਂਗਿੰਗ ਹੋਇਆ ਸੀ, ਫਾਹਾ ਲਿਆ ਵਾ ਸੀਗਾ ਜੀ। ਤੇ ਅਸੀਂ ਜਾ ਕੇ ਮੌਕੇ ਤੇ ਇਹਨੂੰ ਲਾਇਆ ਜੀ। ਅਸੀਂ ਹੁਣ ਇਹਨੂੰ ਮੋਰਚੇ 'ਚ ਇਹਦੀ ਡੈੱਡ ਬੋਡੀ ਰਖਾ ਦਿੱਤੀ ਹੈ ਤੇ ਜਿਹੜੀ ਹੁਣ ਕਾਰਵਾਈ ਆ ਬਣਦੀ ਆ, ਉਹ ਅਸੀਂ ਕਰਾਂਗੇ ਜੀ।
ਸਰ, ਪਤਾ ਲੱਗਿਆ ਵੀ ਕੀ ਕਾਰਨ ਹੋ?
ਨਹੀਂ, ਹਲੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗਿਆ ਜੀ।
ਸਰ, ਕਿੱਥੇ ਦਾ ਪਿਛੋਕੜ ਕਿੱਥੇ ਦਾ ਇਹਦਾ?
ਇਹ ਹਰਿਆਣੇ ਦਾ ਜੀ ਇਹ।
ਇਹ ਇਕੱਲਾ ਹੀ ਰਹਿ ਰਿਹਾ ਸੀ ਇੱਥੇ ਜੀ?
ਇਕੱਲਾ ਹੀ ਰਹਿੰਦਾ ਜੀ, ਹਾਂਜੀ। ਇਹ ਪਹਿਲਾਂ ਇਹਦੀ ਵਾਈਫ ਨਾਲ ਝਗੜਾ ਚੱਲਦਾ ਜੀ ਤੇ ਉਸ ਨਾ ਸਾਡੇ ਹਲੇ ਕੋਈ ਗੱਲਬਾਤ ਨਹੀਂ ਹੋਈ, ਤਾਂ ਸਿਰਫ ਆ ਚਾਰ ਕੁ ਵਜੇ ਦਾ ਵਾਕਿਆ ਹੈ।
ਤੁਹਾਡੀ ਹੋਈ ਇਹਨਾਂ ਦੇ ਪਰਿਵਾਰ ਨਾਲ ਕਿਸ ਨਾਲ ਗੱਲਬਾਤ?
ਹਾਂਜੀ। ਠੀਕ।